ਸ਼ਾਵਣ ਦੇ ਮਹੀਨੇ ਦੀ ਬਾਵਤ ਦਸਿਆ ਸ਼ਾਵਨ ਸਰਸਮਨਾ ਖਨ ਵਰਸੇ ਰੁਤੀ ਆਏ ਮੈਂ ਮੰਤਨ ਸ਼ੋਭਾ ਵੇ ਪਿਰ ਪਰਦੇਸ ਥਾਏ ਪਿਰ ਘਰ ਨਹੀਂ ਆਵੇ ਮਰੀ ਜਾਵੇ ਦਮਨ ਚਮਕ ਡਰਾਏ ਸੇਜ अकेਲੀ ਖਰੀ ਦੁਹੇਲੀ ਮਰਨ ਪਿਆ ਦੁਖ ਮਾਏ ਹਰ ਵੀ ਨੇ ਨੀਂਦ ਭੂਖ ਕਉ ਕੈਸੀ ਕਾਪਰ ਤੰਨਾ ਸੁਖਾਏ ਨਾਨਕ ਸਾਇ ਸੁਹਾਗਣ ਕੰਤੀ ਪਿਰ ਕੈ ਅੰਖ ਸਮਾਏ ਇਹ ਸ਼ਾਵਣ ਦੇ ਮਹੀਨੇ ਦੀ ਗੱਲ ਦਸੀ ਹੈ ਸ਼ਾਵਣ ਦੇ ਮਹੀਨੇ ਵੀ ਬਾਬਤ ਗੁਰੂ ਜੀ ਨੇ ਇੱਕ ਤਾਇਆ ਦੱਸਿਆ ਹੈ ਪਹਿਨੇ ਸ਼ਾਵਣ ਆਇਆ ਸ਼ਾਵਣ ਆਇਆ ਸਖੀਏ ਰਾਨੇ ਿਰਣ ਛੋੜ ਸਾਵਣੇ ਆਇਆ ਮੋਰੀ ਰੁਣ ਚੰਡ ਲਾਇਆ। ਰਮੰਦ ਕਾਰੇ ਜੇਵੜਾ ਤਿੰਨ ਲੋਬੀ ਲੋਬ ਲੁਆਇਆ। ਇਹ ਸ਼ਬਦ ਬੜਾ ਲੰਮਾ ਚੌੜਾ ਸਾਡੇ ਦੇਸ਼ ਦੇ ਵਿੱਚ ਜਦੋਂ ਸਾਵਣ ਦਾ ਮੀਂਹ ਸ਼ੁਰੂ ਹੁੰਦਾ ਬੜੀਆਂ ਬਾਰਸ਼ਾਂ ਪੈਂਦੀਆਂ। ਚਾਰਚ ਫਿਰੇ ਪਾਣੀ ਪਾਣੀ ਨਜ਼ਰ ਆਉਂਦਾ। ਮੋਰ ਬੱਦਣਾ ਦੀ ਆਵਾਜ਼ ਸੁਣ ਕੇ ਬੜੀ ਉੱਚ-ਉੱਚੀ ਬੋਲਿਆ ਕਰਦੇ ਸਨ। ਉਸ ਤਵਸਥਾ ਨੇ ਤੇ ਜਹਰ ਕੀਤਾ ਉਹ ਤਾਂ ਉੱਥੇ ਵੀ ਇਹੋ ਜੀ ਹਾਲ ਸੀ। ਹਰ ਹੁਣ ਤਾਂ ਇੱਥੇ ਸੌਣ ਦਾ ਮੀਨਾ ਇੱਥੇ ਵੀ ਖੁਸ਼ਕੀ ਵੱਧਦੀ ਹੈ ਇੰਗਲੈਂਡ ਵਿੱਚ ਵੀ ਇਹ ਜੀ ਹਾਲਤ ਹੋ ਗਈ ਇੰਡੀਆ ਹੀ ਇੱਥੇ ਆ ਗਿਆ ਸੋ یوں ਉਹ ਵਸਤਾ ਸਾਹਮਣੇ ਦਾ ਮੀਨਾ ਆਇਆ ਸ੍ਰੀ ਅਰਜਨ ਦੇਵ ਜੀ ਜਿ ਚਿੱਤ ਉਹਨਾਂ ਦੇ ਚਿੱਤ ਦੀ ਹਾਲਤ ਨੀਂਦ ਉੱਡ ਗਈ ਉਖੜ ਗਈ ਚਿਹਰਾ ਪੀਲਾ ਹੋ ਗਿਆ ਅੱਖਾਂ 'ਚ ਹਰ ਵਕਤ ਪਾਣੀ ਭਰਿਆ ਰਹਿੰਦਾ ਹੈ ਠੰਡੇ ਏਸਾ ਆਉਂਦੇ ਹਨ ਉਹ ਜਿਹੜੀਆਂ ਨਾਮ ਨਿਸ਼ਾਨੀਆਂ ਦਸੀਆਂ ਹਨ ਸਾਰੀਆਂ ਘਟਦੀਆਂ ਹਨ ਅਖੀਰ ਸੋਚਦੇ ਹਨ ਵੀ ਗੁਰੂ ਰਾਮਦਾਸ ਮਹਾਰਾਜ ਅੰਤਰੀਆਮੀ ਸਰਵਗ ਹਨ ਮੇਰੇ ਮਨ ਦੀ ਅਵਸਥਾ ਨੂੰ ਅੱਛੀ ਤਰ੍ਹਾਂ ਜਾਣਦੇ ਹਨ ਮੈਂ ਦੋ ਪੱਤਰਕਾ ਵੀ ਆਪ ਦੇ ਚਰਨਾਂ ਵਿੱਚ ਭੇਜ ਚੁੱਕਾ ਹਾਂ ਪਰ ਅਸ਼ਚਰਜ ਗੱਲ ਹੈ ਅਜੇ ਤੱਕ ਨਹੀਂ ਹਜ਼ੂਰ ਨੇ ਚਰਨਾਂ ਵਿੱਚ ਬੁਲਾਇਆ